ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ, ਜਿਹੜੀ ਸਾਰੀ ਸਿੱਖ ਪੰਥ ਕੌਮ ਪੱਚੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਮਨਾ ਰਹੀ ਹੈ, ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ, ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਵੱਲੋਂ ਵੀ ਇਹ ਸੇਵਾ ਮਹਾਰਾਜ ਜੀ ਸਿਰ ਤੇ ਹੱਥ ਰੱਖ ਕੇ ਲੈ ਰਹੇ ਆ। ਸਾਡਾ ਹਸਪਤਾਲ ਦਾ ਸਾਲਾਨਾ ਸਮਾਗਮ ਜੀ ਦਇਆ ਪ੍ਰਵਾਨ ਅਤੇ ਇਸ ਸ਼ਤਾਬਦੀ ਨੂੰ ਸਮਰਪਿਤ ਪ੍ਰੋਗਰਾਮ ਛੱਬੀ, ਸਤਾਈ, ਅਠਾਈ, ਉਨੱਤੀ ਨਵੰਬਰ ਨੂੰ ਆਪਾਂ ਮਹਾਰਾਜ ਨੇ ਮਿਹਰ ਕੀਤੀ ਹੈ। ਤਿੰਨ ਦਿਨ ਛੱਬੀ, ਸਤਾਈ, ਅਠਾਈ ਨੂੰ ਇਸ ਹਸਪਤਾਲ ਵਿਖੇ, ਬੀਬੀ ਕੋਲਾਂ ਜੀ ਚੈਰੀਟੇਬਲ ਹਸਪਤਾਲ ਵਿਖੇ ਪੰਜ ਤੋਂ ਅੱਠ ਦੀਵਾਨ ਸੱਜਣਗੇ, ਦੀ ਜਿਹਦੇ ਜਿਹਦੇ ਵਿੱਚ ਅਲੱਗ-ਅਲੱਗ ਰਾਗੀਆਂ ਤੋਂ ਇਲਾਵਾ ਸਾਡੇ ਮਹਾਂਪੁਰਖ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਉਹ ਦਸ ਰਿਆਂ ਦੀ ਵੀ ਹਾਜ਼ਰੀ ਹੋਏਗੀ। ਤੇ ਅਖੀਰਲਾ ਦੀਵਾਨ ਉਨੱਤੀ ਨਵੰਬਰ ਨੂੰ ਸ਼ਨੀਵਾਰ ਵਾਲੇ ਦਿਨ ਸ਼ਾਮੀ ਚਾਰ ਵਜੇ ਤੋਂ ਲੈ ਕੇ ਰਾਤੀ ਬਾਰਾਂ ਵਜੇ ਤੱਕ ਗੁਰਦੁਆਰਾ ਗੁਰੂ ਕੇ ਮਹਿਲ, ਜਿਸ ਸਥਾਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਭਾਗ ਲਾਏ, ਜਿੱਥੋਂ ਸਾਰਿਆਂ ਦੀਆਂ ਝੋਲੀਆਂ ਭਰੀਆਂ ਜਾਂਦੀਆਂ ਨੇ, ਉਸ ਸਥਾਨ ਤੇ ਇਹ ਜੀ ਦਇਆ ਪ੍ਰਵਾਨ ਸਮਾਗਮ ਤੇ ਸ਼ਤਾਬਦੀ ਸਮਾਗਮ ਰੱਖੇ ਗਏ ਆ। ਉਸ ਪਰਥਾਏ ਅੱਜ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਦੇ ਸਾਰੇ ਜੱਥੇ ਦੇ ਮੈਂਬਰਾਂ ਵੱਲੋਂ, ਟਰਸਟੀਆਂ ਵੱਲੋਂ ਇਹ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਸਾਰੀਆਂ ਸੇਵਾਵਾਂ ਵੰਡੀਆਂ ਗਈਆਂ। ਆਪ ਜੀ ਸਾਡੇ ਸਿਰ ਤੇ ਹੱਥ ਰੱਖਣਾ, ਇਹ ਸੇਵਾਵਾਂ ਆਪ ਲੈਣੀਆਂ ਤੇ ਜਿਹੜੇ ਚਾਰ ਦਿਨ ਦੇ ਸਮਾਗਮ ਨੇ, ਉਹਨਾਂ ਸਮਾਗਮਾਂ 'ਚ ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਤਿੰਨ ਦਿਨ ਪੰਜ ਤੋਂ ਅੱਠ, ਛੱਬੀ, ਸਤਾਈ, ਅਠਾਈ ਇਹ ਹਸਪਤਾਲ ਦਰਸ਼ਨ ਦੇਣੇ ਤੇ ਉਨੱਤੀ ਤਰੀਕ ਨੂੰ ਸ਼ਾਮੀ ਚਾਰ ਤੋਂ ਬਾਰਾਂ ਗੁਰਦੁਆਰਾ ਗੁਰੂ ਕੇ ਮਹਿਲ ਸ਼ਨੀਵਾਰ ਦਰਸ਼ਨ ਦੇਣੇ ਜੀ। ਇਹ ਸਾਰੇ ਸਮਾਗਮ ਮੈਨੇਜਰ ਸ੍ਰੀ ਦਰਬਾਰ ਸਾਹਿਬ, ਸ੍ਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਸਹਿਯੋਗ ਦੇ ਨਾਲ, ਗੁਰਦੁਆਰਾ ਗੁਰੂ ਕੇ ਮਹਿਲ ਵਿਖੇ ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਕੀਤੇ ਜਾ ਰਹੇ ਨੇ। ਆਪਾਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।